ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ, ਤੇਰਾ ਧੰਨਵਾਦ ਹੋ, ਸ਼ੁਕਰ ਹੋ, ਤੇਰੀ ਮਹਿਮਾ ਹੋ, ਤੇਰੀ ਵਡਿਆਈ ਹੋ, ਤੇਰਾ ਨਾਮ ਮੁਬਾਰਕ ਹੋ। ਹਾਲੇਲੂਇਆ। ਆਓ ਪ੍ਰਭੂ ਦੇ ਵਚਨ ਦੇ ਵਿੱਚੋਂ ਅਸੀਂ ਪੜ੍ਹਦੇ ਹਾਂ ਰਸੂਲਾਂ ਦੇ ਕਰਤੱਬ ਦੀ ਕਿਤਾਬ ਔਰ ਉਸ ਦਾ ਚੈਪਟਰ 10 ਪੜ੍ਹਾਂਗੇ ਅਸੀਂ। ਇਸ ਨੂੰ ਪੜ੍ਹਨ ਦਾ ਮਕਸਦ ਅੱਜ ਇਹ ਹੈ, ਸਾਰਾ ਹੀ ਪਰਮੇਸ਼ਰ ਦਾ ਵਚਨ ਪਵਿੱਤਰ ਹੈ, ਆਮੀਨ ਹੈ ਔਰ ਸਾਰਾ ਹੀ ਸਦੀਪਕ ਜੀਵਨ ਹੈ। ਬਹੁਤ ਸਾਰੇ ਸੈਮੀਨਰੀਆਂ ਵਿੱਚ ਪੜ੍ਹੇ ਹੋਏ ਲੋਕ, ਜਿਹੜੇ ਮਿਸ਼ਨਰੀ ਲੋਕ ਨੇ, ਜਿਹੜੇ ਸੈਮੀਨਰੀਆਂ ਵਿੱਚ ਪੜ੍ਹੇ ਹੋਏ ਨੇ, ਜਿਨ੍ਹਾਂ ਨੇ ਬਾਈਬਲ ਦੀ PhD, LLB ਡਿਗਰੀਆਂ ਕੀਤੀਆਂ ਜਿਨ੍ਹਾਂ ਲੋਕਾਂ ਨੇ ਬਾਈਬਲ ਦੀਆਂ, ਮੈਂ ਉਹਨਾਂ ਨੂੰ ਅਕਸਰ ਇਹ ਕਹਿੰਦੇ ਸੁਣਿਆ ਹੈ ਕਿ ਜਿਹੜੇ ਰਸੂਲਾਂ ਦੇ ਕਰਤੱਬ ਦੀ ਕਿਤਾਬ ਹੈ, ਇਹ ਕੇਵਲ ਇੱਕ ਇਤਿਹਾਸ ਦੀ ਕਿਤਾਬ ਹੈ, ਇਹ ਪਵਿੱਤਰ ਆਤਮਾ ਦੇ ਦੁਆਰਾ ਲਿਖੀ ਗਈ ਕਿਤਾਬ ਨਹੀਂ ਹੈ। ਪਰ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਦ ਮੈਂ ਇਸ ਨੂੰ ਪੜ੍ਹਦਾ ਹਾਂ ਤਾਂ ਮੈਨੂੰ ਇਹ ਸਾਰੀ ਦੀ ਸਾਰੀ ਪਵਿੱਤਰ ਆਤਮਾ ਦੇ ਦੁਆਰਾ ਲਿਖੀ ਕਿਤਾਬ ਲੱਗਦੀ ਹੈ, ਕਿਉਂਕਿ ਵਚਨ ਵਿੱਚ ਲਿਖਿਆ ਤਿਮੋਥੀਅਸ 3 ਦੀ 16 ਵਿੱਚ, ਸਾਰੀ ਲਿਖਤ ਪਰਮੇਸ਼ਰ ਦੇ ਆਤਮਾ ਤੋਂ ਹੈ। ਸਾਰੀ ਲਿਖਤ A to Z Bible ਪਰਮੇਸ਼ਰ ਦੇ ਆਤਮਾ ਤੋਂ। ਇਹ ਨਹੀਂ ਹੋ ਸਕਦਾ ਕਿ ਅੱਧਾ ਇਹ ਝੂਠ ਹੋਵੇ ਤੇ ਅੱਧਾ ਸੱਚ ਹੋਵੇ। ਜੇ ਸੱਚ ਹੈ ਇਹ ਕਿਤਾਬ ਤਾਂ ਸਾਰੀ ਦੀ ਸਾਰੀ ਸੱਚ ਹੈ। ਅਗਰ ਤੁਸੀਂ ਕਹਿੰਦੇ ਹੋ ਵੀ ਅੱਧੀ ਝੂਠ ਹੈ ਤੇ ਫਿਰ ਅੱਧੀ ਨਹੀਂ, ਫਿਰ ਇਹ ਸਾਰੀ ਝੂਠ ਹੈ। ਪਰ ਮੇਰਾ ਜਿਹੜਾ ਵਿਸ਼ਵਾਸ ਹੈ ਉਹ ਕਹਿੰਦਾ ਕਿ ਇਹ ਸਾਰੀ ਦੀ ਸਾਰੀ ਬਾਈਬਲ ਸੱਚ ਹੈ। ਤੋ ਮਿਸ਼ਨਰੀ ਜਿਹੜੇ ਲੋਕ ਨੇ, ਜਿਹੜੇ ਸੈਮੀਨਰੀਆਂ ਕੀਤੀਆਂ ਜਿਨ੍ਹਾਂ ਨੇ PhD, LLB, BTh ਜਿਨ੍ਹਾਂ ਨੇ ਕੀਤੀ ਹੈ, ਉਹ ਕਹਿੰਦੇ ਕਿ ਰਸੂਲਾਂ ਦੇ ਕਰਤੱਬ ਦੀ ਕਿਤਾਬ ਜਿਹੜੀ ਹੈ, ਸਾਡਾ ਮੰਨਣਾ, ਮੇਰੀ ਬਹੁਤ ਸਾਰੇ ਲੋਕਾਂ ਨਾਲ ਗੱਲ ਹੋਈ, ਉਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ, ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਇਹ ਬੋਲਣਾ ਚਾਹੁੰਦਾ। ਉਹ ਕਹਿੰਦੇ ਕਿ ਇਹ ਕਿਤਾਬ ਰਸੂਲਾਂ ਦੇ ਕਰਤੱਬ ਦੀ ਕਿਤਾਬ ਜਿਹੜੀ ਹੈ ਉਹ ਪਵਿੱਤਰ ਆਤਮਾ ਦੁਆਰਾ ਨਹੀਂ ਲਿਖੀ ਗਈ। ਪਰ ਜਦ ਮੈਂ ਇਹਨੂੰ ਪਹਿਲੇ ਦਿਨ ਹੀ ਪੜ੍ਹਦਾ ਹਾਂ, ਪਹਿਲੇ ਚੈਪਟਰ ਤੋਂ, ਦੂਸਰੇ ਚੈਪਟਰ ਤੋਂ, ਤਾਂ ਪਹਿਲੇ ਚੈਪਟਰ ਵਿੱਚ ਪ੍ਰਭੂ ਯੀਸ਼ੂ ਮਸੀਹ ਕਹਿ ਰਿਹਾ ਉਹਨਾਂ ਨੂੰ ਕਿ ਜਦ ਤੱਕ ਤੁਸੀਂ ਉੱਪਰੋਂ ਸ਼ਕਤੀ ਨਾ ਪਾਓ, ਸ਼ਹਿਰ ਦੇ ਵਿੱਚ ਰਹਿਣਾ, ਬਾਹਰ ਨਹੀਂ ਜਾਣਾ। ਨੰਬਰ 2, ਜਦ ਅਸੀਂ ਇਹਦਾ ਦੂਸਰਾ ਚੈਪਟਰ ਪੜ੍ਹਦੇ ਹਾਂ ਤੇ ਲਿਖਿਆ ਵੀ 120 ਜਣੇ ਚੁਬਾਰੇ ਉੱਤੇ ਪ੍ਰਾਰਥਨਾ ਕਰ ਰਹੇ ਸੀ, ਜਿਹਦੇ ਵਿੱਚ 11 ਯਿਸੂ ਮਸੀਹ ਦੇ ਚੇਲੇ ਸੀ, ਇੱਕ 12ਵਾਂ ਉਹਨਾਂ ਨੇ ਚੁਣ ਲਿਆ ਸੀ ਜਿਹਦਾ ਨਾਮ ਮਥਿਆਸ ਸੀਗਾ, ਜਿਹਨੂੰ ਪਰਚੀਆਂ ਪਾ ਕੇ ਉਹਨਾਂ ਨੇ VOTING ਦੇ ਦੁਆਰਾ ਚੁਣਿਆ ਸੀਗਾ। ਉਹ ਪਾ ਕੇ ਪੂਰੇ 12 ਉਹਨਾਂ ਨੇ ਕਰ ਲਏ। ਪਰ ਯਿਸੂ ਮਸੀਹ ਨੇ ਉਹਨੂੰ ਕਦੇ ਵੀ, 12ਵੇਂ ਚੇਲੇ ਨੂੰ, ਮਥਿਆਸ ਨੂੰ, ਉਹਨੂੰ ਕਦੇ ਵੀ ਉਹਨੇ ਇਸਤੇਮਾਲ ਨਹੀਂ ਕੀਤਾ। ਸਾਰੀ ਬਾਈਬਲ ਦੇ ਵਿੱਚ ਅੱਗੇ ਉਹਦੀ ਸੇਵਕਾਈ ਦਾ ਕਿਤੇ ਵੀ ਜ਼ਿਕਰ ਨਹੀਂ ਆਉਂਦਾ। ਔਰ ਮੈਂ ਇਹ ਦੇਖਦਾ ਹਾਂ ਕਿ ਜਦ 120 ਜਣੇ ਪ੍ਰਾਰਥਨਾ ਕਰ ਰਹੇ ਸੀਗੇ ਔਰ ਉੱਥੇ 2 ਅਧਿਆਏ ਦੇ ਅੰਦਰ ਰਸੂਲਾਂ ਦੇ ਕਰਤੱਬ 'ਚ ਪਵਿੱਤਰ ਆਤਮਾ ਉਤਰਿਆ ਤੇ ਉੱਥੇ ਲਿਖਿਆ ਵੀ ਪਵਿੱਤਰ ਆਤਮਾ ਨੇ ਉਹਨਾਂ ਨੂੰ ਹੋਰ ਹੋਰ ਬੋਲੀਆਂ ਬੋਲਣ ਦਿੱਤੀਆਂ, ਜਿਸ ਤਰ੍ਹਾਂ ਵੀ ਪਵਿੱਤਰ ਆਤਮਾ ਚਾਹੁੰਦਾ ਸੀ ਉਹ ਅਲੱਗ-ਅਲੱਗ ਭਾਸ਼ਾ ਵਿੱਚ ਗੱਲ ਕਰਨ ਲੱਗ ਪਏ।
ਅਨਿਆ ਭਾਸ਼ਾ, ਗੈਰ ਜ਼ੁਬਾਨ, ਯਾਨੀ ਕਿ ਜੋ ਮੇਰੀ ਜ਼ੁਬਾਨ ਪੰਜਾਬੀ ਹੈ, ਅਗਰ ਪੰਜਾਬੀ ਤੋਂ ਮੈਂ ਅੰਗਰੇਜ਼ੀ ਬੋਲ ਰਿਹਾ ਤਾਂ ਇਹਦਾ ਮਤਲਬ ਇਹ ਗੈਰ ਜ਼ੁਬਾਨ ਹੈ, ਕਿਉਂਕਿ ਪੰਜਾਬੀ ਮੇਰੀ ਮਾਤਰ ਭਾਸ਼ਾ ਨਹੀਂ ਹੈ, ਮੇਰੀ ਜਨਮ ਭੂਮੀ ਦੀ ਭਾਸ਼ਾ ਨਹੀਂ ਹੈ। ਅੰਗਰੇਜ਼ੀ ਗੈਰ ਮੁਲਕ ਦੀ ਗੈਰ ਭਾਸ਼ਾ ਹੈ। ਅਗਰ ਮੈਂ ਹਿੰਦੀ ਵਿੱਚ ਗੱਲ ਕਰ ਰਿਹਾ ਤਾਂ ਇਹਦਾ ਮਤਲਬ ਇਹ ਮੇਰੀ ਪੰਜਾਬ ਦੀ ਮਾਤਰ ਭਾਸ਼ਾ ਨਹੀਂ ਹੈ, ਉਹ ਹਿੰਦੀ ਹੈ, ਮੈਂ ਦੂਸਰੀ ਜ਼ੁਬਾਨ ਵਿੱਚ ਗੱਲ ਕਰ ਰਿਹਾ। ਤਾਂ ਗੈਰ ਭਾਸ਼ਾ ਦਾ ਮਤਲਬ ਹੈ ਕਿਸੇ ਦੂਸਰੀ ਗੈਰ ਭਾਸ਼ਾ ਵਿੱਚ, ਜਿਸ ਤਰ੍ਹਾਂ ਕਿ ਸੰਸਾਰ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਨੇ ਔਰ ਇਹ ਵੀ ਪਰਮੇਸ਼ਰ ਨੇ ਬਣਾਈਆਂ ਨੇ, ਤੇ ਉਹ ਦੂਸਰੀ ਭਾਸ਼ਾ ਵਿੱਚ ਗੱਲ ਕਰ ਰਿਹਾ ਹੈ। ਸੋ ਇਹਨਾਂ ਭਾਸ਼ਾਵਾਂ ਦਾ ਪ੍ਰਭੂ ਨੇ ਅਰਥ ਵੀ ਦੱਸਿਆ ਪਵਿੱਤਰ ਆਤਮਾ ਦੇ ਦੁਆਰਾ, ਬਾਈਬਲ ਵਿੱਚ ਲਿਖਿਆ ਹੋਇਆ ਹੈ। ਔਰ ਜਦ ਮੈਂ ਰਸੂਲਾਂ ਦੇ ਕਰਤੱਬ ਦਾ 10ਵਾਂ ਚੈਪਟਰ ਪੜ੍ਹਦਾ, ਮੈਂ ਥੋੜ੍ਹੀਆਂ ਜਿਹੀਆਂ ਆਇਤਾਂ ਤੁਹਾਡੇ ਸਾਹਮਣੇ ਪੜ੍ਹਾਂਗਾ, ਬਾਕੀ ਤੁਸੀਂ ਸਾਰਾ ਚੈਪਟਰ ਆਪਣੇ ਆਪ ਪੜ੍ਹ ਸਕਦੇ ਹੋ। ਤੋ ਆਓ ਛੋਟੀ ਪ੍ਰਾਰਥਨਾ ਦੇ ਨਾਲ ਇਸ ਨੂੰ ਸ਼ੁਰੂ ਕਰਦੇ ਹਾਂ। ਸਾਡੇ ਸਵਰਗੀ ਪਿਤਾ, ਤੇਰਾ ਧੰਨਵਾਦ ਹੋ, ਸ਼ੁਕਰ ਹੋ। ਅਸੀਂ ਤੇਰੀ ਮਹਿਮਾ, ਤੇਰੀ ਵਡਿਆਈ ਕਰਦੇ ਹਾਂ ਪ੍ਰਭੂ। ਤੂੰ ਦਇਆਵਾਨ ਹੈ, ਕਿਰਪਾਵਾਨ ਹੈ, ਤੂੰ ਕਿਰਪਾ ਦਿੱਤੀ, ਤੂੰ ਮੌਕਾ ਦਿੱਤਾ। ਜਦ ਅਸੀਂ ਵਚਨ ਦੀਆਂ ਗੱਲਾਂ ਕਰਦੇ ਹਾਂ ਤਾਂ ਪ੍ਰਭੂ ਅਸੀਂ ਤੇਰੇ ਬੋਲੇ ਹੋਏ ਸ਼ਬਦਾਂ ਨੂੰ ਦੁਹਰਾਉਂਦੇ ਹਾਂ ਪ੍ਰਭੂ ਜੀ, ਪਰ ਤੇਰਾ ਪਵਿੱਤਰ ਆਤਮਾ ਆ ਕੇ ਸਾਡੀ ਸਹਾਇਤਾ ਕਰਦਾ ਹੈ, ਇਹਦੇ ਵਿੱਚ ਛੁਪੇ ਹੋਏ ਜੋ ਭੇਤ ਨੇ ਉਹਨਾਂ ਨੂੰ ਖੋਲ੍ਹ ਕੇ ਸਾਡੇ ਸਾਹਮਣੇ ਰੱਖਦਾ ਹੈ। ਅੱਜ ਇਸੇ ਤਰ੍ਹਾਂ ਜਿਸ ਤਰ੍ਹਾਂ ਈਦ ਪੰਤੀਕੁਸਤ ਦੇ ਦਿਨ ਪ੍ਰਭੂ ਤੂੰ ਆਪਣੇ ਲੋਕਾਂ ਦੀ ਮਦਦ ਕੀਤੀ, ਅੱਜ ਮੇਰੀ ਵੀ ਮਦਦ ਕਰ, ਸਾਡੀ ਸਾਰਿਆਂ ਦੀ ਮਦਦ ਕਰ। ਤੇਰਾ ਨਾਮ ਮੁਬਾਰਕ ਹੋਵੇ। ਸਾਡੇ ਉੱਤੇ ਇਸ ਵਚਨ ਨੂੰ ਖੋਲ੍ਹ ਤਾਂ ਕਿ ਸੁਣਨ ਵਾਲੇ ਅਤੇ ਪੜ੍ਹਨ ਵਾਲੇ ਵੀ, ਬੋਲਣ ਵਾਲੇ ਵੀ ਬਰਕਤ ਪਾਉਣ। ਤੇਰਾ ਨਾਮ ਮੁਬਾਰਕ ਹੋਵੇ। ਬੇਨਤੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਂ 'ਚ ਹੋ ਕੇ ਮੰਗਦੇ ਹਾਂ, ਆਮੀਨ। ਸੋ ਰਸੂਲਾਂ ਦੇ ਕਰਤੱਬ 10 ਚੈਪਟਰ, ਮੈਂ ਪਹਿਲੀਆਂ ਕੁਝ ਆਇਤਾਂ ਪੜ੍ਹਾਂਗਾ। ਕੈਸਰੀਆ ਵਿੱਚ ਕੋਰਨੇਲੀਅਸ ਕਰਕੇ ਇੱਕ ਮਨੁੱਖ ਸੀ, ਜਿਹੜਾ ਇੰਤਾਲੀਆ ਨਾਮੇ ਇੱਕ ਪਲਟਨ ਦਾ ਸੂਬੇਦਾਰ ਸੀ, JCO, junior commissioner officer. ਉਹ ਧਰਮੀ ਲੋਕ ਅਤੇ ਆਪਣੇ ਸਾਰੇ ਟੱਬਰ ਸਣੇ ਪਰਮੇਸ਼ਰ ਦਾ ਭਉ ਕਰਨ ਵਾਲਾ ਬੰਦਾ ਸੀ ਅਤੇ ਲੋਕਾਂ ਨੂੰ ਬਹੁਤ ਦਾਨ ਦਿੰਦਾ ਅਤੇ ਨਿੱਤ ਪਰਮੇਸ਼ਰ ਦੇ ਅੱਗੇ ਬੇਨਤੀ ਕਰਦਾ ਸੀ। ਉਸ ਨੇ ਤੀਏ ਕੁ ਪਹਿਰ ਦਰਸ਼ਨ ਪਾ ਕੇ ਸਾਫ਼ ਵੇਖਿਆ ਭਾਈ ਪਰਮੇਸ਼ਰ ਦਾ ਇੱਕ ਦੂਤ ਉਹਦੇ ਕੋਲ ਅੰਦਰ ਆਇਆ ਅਤੇ ਉਸ ਨੂੰ ਆਖਿਆ, ਹੇ ਕਰਨੇਲੀਅਸ। ਉਸ ਨੇ ਉਹਦੀ ਵੱਲ ਧਿਆਨ ਕਰਕੇ ਵੇਖਿਆ ਅਤੇ ਡਰ ਕੇ ਕਿਹਾ, ਪ੍ਰਭੂ ਜੀ, ਕੀ ਹੈ? ਕੁਐਸਚਨ ਕੀਤਾ ਉਹਨੇ ਵੀ ਪ੍ਰਭੂ ਜੀ, ਕੀ ਹੈ? ਉਸ ਨੇ ਉਹਨੂੰ ਆਖਿਆ, ਤੇਰੀਆਂ ਪ੍ਰਾਰਥਨਾਵਾਂ ਅਤੇ ਤੇਰੇ ਦਾਨ ਯਾਦਗਿਰੀ ਦੇ ਲਈ ਪਰਮੇਸ਼ਰ ਦੇ ਹਜ਼ੂਰ ਪਹੁੰਚੇ। ਅਤੇ ਹੁਣ ਤੂੰ ਯਾਪਾ ਨੂੰ ਮਨੁੱਖ ਭੇਜ ਕੇ ਸ਼ਮੌਨ ਨੂੰ, ਜਿਹੜਾ ਪਤਰਸ ਸਦੀਂਦਾ ਹੈ, ਬੁਲਵਾ ਲੈ। ਉਹ ਕਿਸੇ ਸ਼ਮੌਨ ਖਟੀਕ ਦੇ ਘਰ ਉਤਰਿਆ ਹੋਇਆ ਹੈ, ਜੋ ਸਮੁੰਦਰ ਦੇ ਕੰਢੇ ਤੇ ਹੈ। ਅਰ ਉਹ ਦੂਤ ਜਿਸ ਨੇ ਉਸ ਨਾਲ ਗੱਲਾਂ ਕੀਤੀਆਂ ਸਨ, ਚਲਿਆ ਗਿਆ ਅਤੇ ਉਸ ਨੇ ਆਪਣੇ ਟਹਿਲੂਆਂ ਵਿੱਚੋਂ ਦੋ ਜਣੇ ਅਤੇ ਉਹਨਾਂ ਵਿੱਚੋਂ ਜਿਹੜੇ ਨਿੱਤ ਉਸ ਦੇ ਕੋਲ ਰਹਿੰਦੇ ਸਨ, ਇੱਕ ਧਰਮੀ ਸਿਪਾਹੀ ਨੂੰ ਸੱਦਿਆ ਅਤੇ ਉਸ ਨਾਲ ਗੱਲਾਂ ਉਹਨੂੰ ਸੁਣਾ ਕੇ ਯਾਪਾ ਨੂੰ ਘੱਲਿਆ। ਪ੍ਰਭੂ ਦੇ ਪੜ੍ਹੇ ਗਏ ਵਚਨ ਦੇ ਉੱਤੇ ਆਸ਼ੀਸ਼ ਬਰਕਤ ਹੋਵੇ। ਮੈਂ ਸਾਰਾ ਚੈਪਟਰ ਨਹੀਂ ਪੜ੍ਹੂੰਗਾ ਕਿਉਂਕਿ ਤੁਸੀਂ ਸਾਰੇ ਇਸ ਬਾਈਬਲ ਨੂੰ ਜਾਣਦੇ ਹੋ, ਤੁਸੀਂ ਪੜ੍ਹ ਵੀ ਸਕਦੇ ਹੋ ਆਪਣੇ ਘਰ ਦੇ ਵਿੱਚ।
ਸੋ ਮੈਂ ਮੇਨ ਮੁੱਦਾ, ਮੇਨ ਵਿਸ਼ੇ ਦੇ ਉੱਤੇ ਆਵਾਂਗਾ। ਸੈਮਨਰੀਆਂ ਵਾਲੇ ਲੋਕ, PhD, LLB ਵਾਲੇ ਲੋਕ, ਜਿਨ੍ਹਾਂ ਨੇ ਪਵਿੱਤਰ ਬਾਈਬਲ ਦੇ ਵਿੱਚੋਂ ਡਿਗਰੀਆਂ ਹਾਸਲ ਕੀਤੀਆਂ ਨੇ, ਉਹ ਲੋਕ ਇਹ ਕਹਿੰਦੇ ਹਨ ਕਿ ਜੋ ਪਤਰਸ ਹੈ ਉਹ ਯਿਸੂ ਮਸੀਹ ਦਾ ਇਨਕਾਰ ਕਰ ਚੁੱਕਾ ਸੀ ਤਿੰਨ ਵਾਰੀ। ਅਸੀਂ ਪਤਰਸ ਦੀ ਸਿੱਖਿਆ ਨੂੰ ਨਹੀਂ ਮੰਨਦੇ, ਅਸੀਂ ਪਤਰਸ ਦੀਆਂ ਪੱਤਰੀਆਂ ਨੂੰ ਨਹੀਂ ਮੰਨਦੇ, ਅਸੀਂ ਜੋ ਪਤਰਸ ਤਾਲੀਮ ਦੇ ਰਿਹਾ ਹੈ ਰਸੂਲਾਂ ਦੇ ਕਰਤੱਬ 2 ਅਧਿਆਇ ਦੇ ਅੰਦਰ, ਅਸੀਂ ਉਹਨੂੰ ਨਹੀਂ ਮੰਨਦੇ। ਅਸੀਂ ਮੱਤੀ 28 ਬਾਬ ਦੀ 18 ਤੇ 19 ਆਇਤ ਵਿੱਚ ਜਿਹੜੀ ਯਿਸੂ ਮਸੀਹ ਗੱਲ ਕਰ ਰਿਹਾ ਸੀ, ਡਾਇਰੈਕਟ ਉਸ ਗੱਲ ਨੂੰ ਮੰਨਦੇ ਹਾਂ। ਸੋ ਅਜ਼ੀਜ਼ ਭੈਣ ਭਰਾਵੋ, ਮੈਂ ਇੱਥੇ ਕੁਝ ਦੱਸਣਾ ਚਾਹੁੰਦਾ। ਬਹੁਤ ਸਾਰਾ ਲੋਕਾਂ ਦੇ, ਪਾਸਟਰਾਂ ਦੇ, PhD, LLB ਵਾਲਿਆਂ ਦੇ, BTh ਵਾਲਿਆਂ ਦੇ ਸ਼ਬਦ ਨੇ। ਉਹ ਕਹਿੰਦੇ ਕਿ ਪਤਰਸ ਇੱਕ ਮਨੁੱਖ ਸੀ, ਉਹ ਗਲਤ ਸੀਗਾ, ਕਿਉਂਕਿ ਉਹ ਯਿਸੂ ਮਸੀਹ ਦਾ ਤਿੰਨ ਵਾਰੀ ਇਨਕਾਰ ਕਰ ਚੁੱਕਾ ਸੀ। ਪਰ ਭੈਣ ਭਰਾਵੋ, ਉਹਨੇ ਇਨਕਾਰ ਨਹੀਂ ਕੀਤਾ ਸੀ, ਅਸਲ ਵਿੱਚ ਉਹਨੇ ਯਿਸੂ ਮਸੀਹ ਦਾ ਵਚਨ ਪੂਰਾ ਕੀਤਾ ਸੀ। ਵਚਨ ਕੀ ਸੀ? ਵਚਨ ਇਹ ਸੀ ਕਿ ਹੇ ਪਤਰਸ, ਤੂੰ ਤਿੰਨ ਵਾਰ ਮੇਰਾ ਇਨਕਾਰ ਕਰੇਂਗਾ ਔਰ ਜਦ ਮੁਰਗਾ ਬਾਂਗ ਦੇਵੇਗਾ ਤੇ ਤੈਨੂੰ ਮੇਰੀਆਂ ਗੱਲਾਂ ਯਾਦ ਆਣਗੀਆਂ। ਤਾਂ ਠੀਕ ਜੋ ਯਿਸੂ ਮਸੀਹ ਦੇ ਮੂੰਹ ਚੋਂ ਲਫ਼ਜ਼ ਬੋਲਿਆ ਸੀ, ਪਤਰਸ ਨੇ ਉਸੇ ਤਰ੍ਹਾਂ ਹੀ ਤਿੰਨ ਵਾਰੀ ਯਿਸੂ ਮਸੀਹ ਦਾ ਇਨਕਾਰ ਕੀਤਾ। ਹਾਲੇਲੂਇਆ। ਤੇ ਇਹਦੇ ਵਿੱਚ ਕੀ ਹੁੰਦਾ ਹੈ? ਇਹਦੇ 'ਚ ਇਹ ਨਹੀਂ ਕਿ ਪਤਰਸ ਅਣਆਗਿਆਕਾਰ ਹੋ ਗਿਆ। ਨਹੀਂ ਸ਼੍ਰੀਮਾਨ ਜੀ, ਪਤਰਸ ਨੇ ਉਹੀ ਕੀਤਾ ਜੋ ਯਿਸੂ ਮਸੀਹ ਦੇ ਮੂੰਹ ਚੋਂ ਲਫ਼ਜ਼ ਨਿਕਲਿਆ ਸੀ। ਇਹ ਇਸ ਲਈ ਹੋਇਆ ਕਿ ਹਰੇਕ ਮਨੁੱਖ ਝੂਠਾ ਠਹਿਰੇ ਅਤੇ ਪਰਮੇਸ਼ਰ ਦਾ ਵਚਨ ਸੱਚਾ ਠਹਿਰੇ। ਹਾਲੇਲੂਇਆ। ਸੋ ਪਤਰਸ ਨੇ ਜੋ ਕੀਤਾ, ਜੋ ਪਰਮੇਸ਼ਰ ਨੇ, ਯਿਸੂ ਮਸੀਹ ਨੇ ਸਾਡੇ ਨੇ ਕਿਹਾ ਸੀ, ਉਹੀ ਉਹਨੇ ਕੀਤਾ, ਉਹਨੇ ਵਚਨ ਨੂੰ ਪੂਰਾ ਕੀਤਾ। ਸੋ ਇੱਥੇ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਹਾਂ ਕਿ ਇਹੋ ਹੀ ਪਤਰਸ ਜਦ ਰਸੂਲਾਂ ਦੇ ਕਰਤੱਬ 2 ਅਧਿਆਇ ਦੇ ਅੰਦਰ 120 ਦੀ ਟੀਮ ਦੇ ਨਾਲ ਪ੍ਰਾਰਥਨਾ ਕਰ ਰਿਹਾ ਸੀ, ਤਾਂ ਅਸੀਂ ਦੇਖਦੇ ਕਿ ਉੱਥੇ ਪਵਿੱਤਰ ਆਤਮਾ ਉਤਰ ਆਇਆ ਔਰ ਲਿਖਿਆ ਉੱਥੇ ਸਾਰੇ ਹੀ ਪਵਿੱਤਰ ਆਤਮਾ ਨਾਲ ਭਰ ਗਏ। ਹੁਣ ਜਿਹੜੇ ਲੋਕ ਪਤਰਸ ਨੂੰ ਗਲਤ ਕਹਿੰਦੇ ਹਨ, ਜਿਹੜੇ ਕਹਿੰਦੇ ਪਤਰਸ ਦੀ ਸਿੱਖਿਆ ਗਲਤ ਹੈ, ਪਤਰਸ ਦਾ ਬੈਪਤਿਸਮਾ ਗਲਤ ਹੈ, ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਗਲਤ ਲੋਕਾਂ ਦੀ ਸਵਰਗਦੂਤ ਕਦੇ ਅਗਵਾਈ ਨਹੀਂ ਕਰਦੇ ਅਸਮਾਨ ਤੋਂ ਆ ਕੇ। ਹਾਲੇਲੂਇਆ। ਗਲਤ ਲੋਕਾਂ ਨੂੰ ਖੁਦਾ ਜਿਹੜਾ ਆ, ਪਵਿੱਤਰ ਆਤਮਾ ਜਿਹੜਾ, ਉਹ ਛੱਡ ਦਿੰਦਾ ਆ, ਉਹ ਕਦੇ ਵੀ ਉਹਨਾਂ ਦੀ ਅਗਵਾਈ ਨਹੀਂ ਕਰਦਾ। ਮੈਂ ਇੱਥੇ ਦੱਸਣਾ ਚਾਹੁੰਦਾ ਆ ਕਿ ਪਤਰਸ ਦੀ ਅਗਵਾਈ ਸਵਰਗ ਤੋਂ ਆ ਕੇ ਦੂਤ ਕਰ ਰਹੇ ਨੇ। ਕਰਨੇਲੀਅਸ ਜੋ ਕਿ ਇੱਕ ਅਨਿਆ ਜਾਤੀ ਵਿੱਚੋਂ, ਗੈਰ ਜਾਤੀ ਦੇ ਵਿੱਚੋਂ ਬੰਦਾ ਆ, ਉਹਦੀ ਅਗਵਾਈ ਕੌਣ ਕਰ ਰਹੇ ਨੇ? ਸਵਰਗਦੂਤ ਕਰ ਰਹੇ ਨੇ। ਸਵਰਗਦੂਤ ਕਰਨੇਲੀਅਸ ਦੇ ਘਰ ਵਿੱਚ ਆ ਗਿਆ ਤੀਜੇ ਪਹਿਰ, ਜਦੋਂ ਉਹ ਦੁਪਹਿਰ ਨੂੰ ਪ੍ਰਾਰਥਨਾ ਕਰ ਰਿਹਾ ਸੀ, ਤਾਂ ਕਰਨੇਲੀਅਸ ਨੂੰ ਸਵਰਗਦੂਤ ਨੇ ਕਿਹਾ, ਤੇਰੀਆਂ ਪ੍ਰਾਰਥਨਾਵਾਂ, ਤੇਰੇ ਦਾਨ ਪਰਮੇਸ਼ਰ ਦੇ ਹਜ਼ੂਰ ਵਿੱਚ ਪਹੁੰਚ ਚੁੱਕੇ ਨੇ, ਕਿਉਂਕਿ ਤੂੰ ਇੱਕ ਧਰਮੀ ਮਨੁੱਖ ਆ, ਤੂੰ ਹਿਰਦੇ ਦੀ ਸੱਚਾਈ ਨਾਲ ਪਰਮੇਸ਼ਰ ਦੀ ਖੋਜ ਕਰ ਰਿਹਾ, ਪਰ ਤੈਨੂੰ ਸਹੀ ਮਾਰਗ ਪਤਾ ਨਹੀਂ ਹੈ, ਤੈਨੂੰ ਪਾਪਾਂ ਦੀ ਮਾਫੀ ਬਾਰੇ ਪਤਾ ਨਹੀਂ ਹੈ। ਦਾਨ ਦੇਣਾ ਤੇਰਾ ਪਹੁੰਚ ਗਿਆ, ਤੇਰੀ ਪ੍ਰਾਰਥਨਾ ਪਹੁੰਚ ਗਈ ਹੈ, ਪਰ ਤੇਰੀ ਮੁਕਤੀ ਸਵਰਗਦੂਤ ਨੇ ਕਿਹਾ ਅਜੇ ਨਹੀਂ ਹੋਈ। ਤੇ ਮੁਕਤੀ ਦੇ ਵਾਸਤੇ ਆਪਣੇ ਘਰੇ ਪਤਰਸ ਨੂੰ ਬੁਲਾ ਲਾ, ਕਿਉਂਕਿ ਸਵਰਗ ਦੇ ਰਾਜ ਦੀਆਂ ਚਾਬੀਆਂ ਪਤਰਸ ਦੇ ਹੱਥ ਵਿੱਚ ਹਨ, ਉਹ ਪ੍ਰਭੂ ਯਿਸੂ ਮਸੀਹ ਦੇ ਕੋਲੇ ਨਹੀਂ ਹਨ।
ਯਿਸੂ ਮਸੀਹ ਦੇ ਹੱਥ ਵਿੱਚ ਕਾਲ ਅਤੇ ਪਤਾਲ ਦੀਆਂ ਚਾਬੀਆਂ ਹਨ। ਇਹ ਗੱਲ ਪ੍ਰਕਾਸ਼ ਦੀ ਪੋਥੀ ਪਹਿਲੇ ਅਧਿਆਇ ਉਹਦੀ 17-18 ਆਇਤ ਵਿੱਚ ਲਿਖੀ ਹੈ। ਯਿਸੂ ਮਸੀਹ ਜਦ ਜੀ ਉੱਠਿਆ ਤਾਂ ਲਿਖਿਆ, ਉਹਨੇ ਕਿਹਾ, ਵੇਖ ਮੈਂ ਜਿਉਂਦਾ ਸਾਂ, ਫੇਰ ਮੈਂ ਮੁਰਦਾ ਹੋ ਗਿਆ, ਯਾਨੀ ਮਰ ਗਿਆ, ਹੁਣ ਮੈਂ ਜੁਗੋ ਯੁੱਗ ਜਿਉਂਦਾ ਹਾਂ ਤੇ ਵੇਖ ਕਾਲ ਅਤੇ ਪਤਾਲ ਦੀਆਂ ਚਾਬੀਆਂ ਮੇਰੇ ਕੋਲ ਹਨ। ਹਾਲੇਲੂਇਆ। ਗੱਲ ਸਮਝਣ ਦੀ ਲੋੜ ਹੈ ਭੈਣ ਭਰਾਵੋ। ਯਿਸੂ ਮਸੀਹ ਕਾਲ ਤੇ ਪਤਾਲ ਦੀਆਂ ਚਾਬੀਆਂ ਦੀ ਗੱਲ ਕਰ ਰਿਹਾ, ਮੇਰੇ ਕੋਲ ਨੇ, ਨਰਕ ਦੀਆਂ ਚਾਬੀਆਂ ਮੇਰੇ ਕੋਲ ਨੇ, ਮਗਰ ਸਵਰਗ ਦੇ ਰਾਜ ਦੀਆਂ ਚਾਬੀਆਂ ਦਾ ਉਹਨੇ ਜ਼ਿਕਰ ਨਹੀਂ ਕੀਤਾ। ਕਿਉਂ? ਕਿਉਂਕਿ ਉਹ ਆਪਣੀ ਦੁਲਹਨ ਦੇ ਕਮਾਂਡਿੰਗ ਆਫੀਸਰ ਨੂੰ ਦੇ ਚੁੱਕਾ। ਉਹਦੀ ਦੁਲਹਨ ਦੀ ਕਮਾਂਡਿੰਗ, ਉਹਦੀ ਅਗਵਾਈ ਕਰਨ ਵਾਲਾ ਪਹਿਲਾ ਬੰਦਾ ਕੌਣ ਹੈ? ਪਤਰਸ ਹੈ। ਪਤਰਸ ਅਨਪੜ੍ਹ, ਅੰਗੂਠਾ ਛਾਪ। ਤੁਸੀਂ ਜਿਹਨੂੰ PhD ਵਾਲੇ, LLB ਵਾਲੇ, ਸੈਮਨਰੀਆਂ ਵਾਲੇ, ਤੁਸੀਂ ਜਿਹੜੇ BTH ਵਾਲੇ ਕਹਿੰਦੇ ਹੋ ਕਿ ਪਤਰਸ ਗਲਤ ਹੈ, ਔਰ ਤੁਸੀਂ ਉਹ ਕੈਥਲਿਕ ਦੇ ਵਿੱਚ ਤਸਵੀਰਾਂ ਵੇਖੀਆਂ ਹੋਣੇ ਕਿ ਉਹਨੇ ਇੱਕ ਸੋਨੇ ਦੀ ਚਾਬੀ ਬੜੀ ਵੱਡੀ ਬਣਾਈ ਹੈ ਤੇ ਉਹ ਪੋਪ ਦੇ ਹੱਥ ਵਿੱਚ ਫੜਾਈ ਹੁੰਦੀ ਤੇ ਕਦੇ ਉਹਨਾਂ ਦੇ ਕਿਸੇ ਸੇਵਕ ਦੇ ਹੱਥ ਵਿੱਚ ਹੁੰਦੀ ਜਾਂ ਚਾਬੀਆਂ ਉਹਨਾਂ ਦੇ ਅਕਸਰ ਤੁਹਾਨੂੰ ਲੋਗੋ ਵਿੱਚ, ਫੋਟੋ ਵਿੱਚ ਮਿਲ ਜਾਣਗੀਆਂ। ਇਹ ਸੋਨੇ ਦੀਆਂ ਚਾਬੀਆਂ ਨਹੀਂ ਹਨ ਭੈਣ ਭਰਾਵੋ, ਇਹ ਚਾਬੀਆਂ ਪਵਿੱਤਰ ਆਤਮਾ ਦੀ ਪ੍ਰੇਰਣਾ ਹੈ। ਇਹ ਚਾਬੀਆਂ ਤੌਬਾ ਤੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਪਾਪਾਂ ਦੀ ਮਾਫੀ ਦਾ ਬਪਤਿਸਮਾ ਹੈ। ਇਹ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਵਿੱਤਰ ਆਤਮਾ ਦਾ ਬਪਤਿਸਮਾ ਹੈ। ਹੁਣ ਤੁਸੀਂ ਜਿਹੜੇ ਕਹਿੰਦੇ ਹੋ ਪਤਰਸ ਗਲਤ ਹੈ, ਮੈਂ ਤੁਹਾਡੇ ਪਰਦੇ ਖੋਲ੍ਹਣਾ ਚਾਹੁੰਦਾ ਥੋੜ੍ਹੇ ਜਿਹੇ ਦਿਮਾਗ ਦੇ, ਬੁੱਧੀ ਦੇ, ਸਮਝ ਦੇ। ਤੁਸੀਂ ਵੇਖੋ, ਤੁਸੀਂ ਜਿਹੜੇ ਪਤਰਸ ਨੂੰ ਗਲਤ ਕਹਿ ਰਹੇ ਹੋ ਤੇ ਸਵਰਗਦੂਤ ਆ ਕੇ ਕਰਨੇਲੀਅਸ ਦੀ ਅਗਵਾਈ ਕਰ ਰਹੇ ਨੇ। ਤੁਸੀਂ ਮੈਨੂੰ ਦੱਸੋ, ਜਿਹੜਾ ਬੰਦਾ ਗਲਤ ਆ ਉਹਦੀ ਕੀ ਪਵਿੱਤਰ ਆਤਮਾ ਅਗਵਾਈ ਕਰੇਗਾ? ਕੀ ਸਵਰਗ ਵਿੱਚੋਂ ਦੂਤ ਆ ਕੇ ਉਹਦੀ ਅਗਵਾਈ ਕਰਨਗੇ? ਸਵਰਗਦੂਤ ਕਿਹਦੇ ਵੱਲੋਂ ਭੇਜੇ ਜਾਂਦੇ? ਉਹ ਆਪਣੀ ਮਰਜ਼ੀ ਨਾਲ ਅਵਾਰਾ ਨਹੀਂ ਤੁਰੇ ਫਿਰਦੇ। ਸਵਰਗਦੂਤ ਪਰਮੇਸ਼ਰ ਦੇ ਘੱਲੇ ਹੋਏ ਆਉਂਦੇ ਨੇ। ਤੁਸੀਂ ਸਮਝਦੇ ਪਤਾ ਨਹੀਂ ਐਵੇਂ ਸਵਰਗਦੂਤ ਤੁਰੇ ਫਿਰਦੇ, ਐਦਾਂ ਥੋੜ੍ਹਾ ਕਿਸੇ ਕੋਲ ਵੀ ਚੱਲ ਜਾਂਦੇ। ਉਹ ਪਰਮੇਸ਼ਰ ਜਿਨ੍ਹਾਂ ਨੂੰ ਹੁਕਮ ਦਿੰਦਾ ਉਹਦੇ ਕੋਲ ਜਾਂਦੇ ਨੇ ਕਿ ਜਾਓ ਮੇਰੇ ਬੰਦਿਆਂ ਦੀ ਅਗਵਾਈ ਕਰੋ। ਕਰਨੇਲੀਅਸ ਇੱਕ ਧਰਮੀ ਬੰਦਾ ਸੀ। ਸਵਰਗਦੂਤ ਨੇ ਆ ਕਿਹਾ ਵੀ ਦਾਨ ਦੇਣ ਨਾਲ ਮੁਕਤੀ ਨਹੀਂ ਹੋਣੀ। ਦਾਨ ਦੇਤਾ, ਇਹ ਠੀਕ ਹੈ, ਪਹੁੰਚ ਗਿਆ, ਕਬੂਲ ਹੋ ਗਿਆ। ਪ੍ਰਾਰਥਨਾਵਾਂ ਕੀਤੀਆਂ, ਪ੍ਰਾਰਥਨਾਵਾਂ ਨਾਲ ਮੁਕਤੀ ਨਹੀਂ ਹੋਣੀ। ਪ੍ਰਾਰਥਨਾ ਤੇਰੀਆਂ ਪਹੁੰਚ ਗਈਆਂ ਨੇ, ਪਰ ਇੱਕ ਕੰਮ ਖਾਸ ਅਜੇ ਬਾਕੀ ਹੈ। ਸ਼ਮੌਨ ਪਤਰਸ ਨੂੰ ਆਪਣੇ ਘਰੇ ਬੁਲਵਾ ਲੈ, ਜਿਹੜਾ ਇੱਕ ਕਿਸੇ ਮਨੁੱਖ ਦੇ ਘਰੇ, ਖਟੀਕ ਦੇ ਘਰੇ ਉਤਰਿਆ ਹੋਇਆ, ਰੁਕਿਆ ਹੋਇਆ, ਜਿਹੜਾ ਸਮੁੰਦਰ ਦੇ ਕੰਢੇ ਤੇ ਹੈ। ਉਹ ਸ਼ਹਿਰ ਦਾ ਨਾਮ ਹੈ ਯਾਪਾ। ਉੱਥੇ ਬੰਦੇ ਘੱਲ ਕੇ ਉਹਨੂੰ ਬੁਲਵਾ ਲੈ ਤੇ ਉਹ ਆ ਕੇ ਤੈਨੂੰ ਅਸਲੀ ਮਾਰਗ ਦੱਸੇਗਾ। ਉਹਦੇ ਕੋਲ ਚਾਬੀਆਂ ਨੇ। ਵੇਖੋ, ਗੈਰ ਕੌਮਾਂ ਦੀ ਸੇਵਕਾਈ ਕੀਤੀ ਸੰਤ ਪੌਲਸ ਨੇ। ਗੈਰ ਕੌਮਾਂ ਦਾ ਪਹਿਲਾ ਸੇਵਕ, ਪਹਿਲਾ ਦੂਤ, ਪਹਿਲਾ ਜਿਹੜਾ ਪ੍ਰੋਫਟ ਹੈ, ਉਹ ਹੋਇਆ ਹੈ ਸੰਤ ਪੌਲਸ। ਪਰ ਪੌਲਸ ਨੇ ਇਸ ਸੇਵਕਾਈ ਨੂੰ ਸ਼ੁਰੂ ਨਹੀਂ ਕੀਤਾ, ਇਹਨੂੰ ਸ਼ੁਰੂ ਕੀਤਾ ਪਤਰਸ ਨੇ। ਹੁਣ ਇਹਦੇ 'ਚ ਵੀ ਰਾਜ ਵਾਲੀ ਗੱਲ ਹੈ। ਕਿਉਂ? ਕਿਉਂਕਿ ਪੌਲਸ ਸਿੱਧਾ ਸੇਵਕਾਈ ਨਹੀਂ ਸੀ ਸ਼ੁਰੂ ਕਰ ਸਕਦਾ, ਕਿਉਂਕਿ ਯਿਸੂ ਮਸੀਹ ਆਪਣੇ ਵਚਨ ਦੀ ਇੱਕ ਬਿੰਦੀ ਤੋਂ ਵੀ ਟਸ ਤੇ ਮਸ ਨਹੀਂ ਹੁੰਦਾ। ਉਹਨੇ ਪਤਰਸ ਨਾਲ ਵਾਅਦਾ ਕੀਤਾ ਸੀ, ਸਵਰਗ ਰਾਜ ਦੀਆਂ ਚਾਬੀਆਂ ਮੈਂ ਤੈਨੂੰ ਦਿਆਂਗਾ। ਹਾਲੇਲੂਇਆ।
ਤੇ ਚਾਬੀ ਭੈਣ ਭਰਾਵੋ ਪਤਰਸ ਦੇ ਕੋਲੇ ਸੀ। ਇਹਨੇ ਗੈਰ ਕੌਮਾਂ ਨੂੰ ਚਾਬੀ ਲਾਈ ਤੇ ਉੱਥੇ ਪਵਿੱਤਰ ਆਤਮਾ ਉਤਰਿਆ। ਉੱਥੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ 10 ਅਧਿਆਇ 'ਚ ਬਪਤਿਸਮਾ ਦਿੱਤਾ, ਸਾਰੇ ਟੱਬਰ ਸਮੇਤ, ਰਿਸ਼ਤੇਦਾਰਾਂ ਸਮੇਤ, ਤੇ ਚਾਬੀ ਲੱਗ ਗਈ, ਦਰਵਾਜ਼ਾ ਖੁੱਲ੍ਹ ਗਿਆ। ਉਸ ਤੋਂ ਬਾਅਦ ਇਹ ਸੇਵਕਾਈ ਪੌਲਸ ਦੇ ਹੱਥਾਂ ਵਿੱਚ ਪਹੁੰਚ ਗਈ। ਹਾਲੇਲੂਇਆ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਵਰਗਦੂਤ ਕਦੇ ਵੀ ਕਿਸੇ ਗਲਤ ਬੰਦੇ ਦੀ ਅਗਵਾਈ ਨਹੀਂ ਕਰਦੇ। ਜਿਹੜਾ ਵਚਨ ਤੋਂ ਅਣਆਗਿਆਕਾਰੀ ਹੋਵੇ, ਉਹਦੀ ਅਗਵਾਈ ਕਦੇ ਵੀ ਨਹੀਂ ਕਰਦੇ। ਠੀਕ ਹੈ? ਤੋ ਸਵਰਗਦੂਤ ਹੀ ਕਰਨੇਲੀਅਸ ਦੀ ਅਗਵਾਈ ਕਰ ਰਿਹਾ, ਉਹੋ ਹੀ ਸਵਰਗਦੂਤ ਜਾ ਕੇ ਕਿਹਦੀ ਅਗਵਾਈ ਕਰ ਰਿਹਾ ਬਈ? ਪਤਰਸ ਦੀ ਵੀ ਅਗਵਾਈ ਕਰ ਰਿਹਾ। ਹਾਲੇਲੂਇਆ। ਦੋਨੋਂ ਪਾਸੇ ਇੱਕੋ ਹੀ ਸਵਰਗਦੂਤ ਅਗਵਾਈ ਕਰ ਰਿਹਾ। ਤੋ ਪਤਰਸ ਨੇ ਇੱਕ ਦਰਸ਼ਨ ਦੇਖਿਆ, ਅਸਮਾਨ ਤੋਂ ਇੱਕ ਚਾਦਰ ਲਮਕ ਰਹੀ ਹੈ, ਉਹਦੇ ਵਿੱਚ ਹਰ ਤਰ੍ਹਾਂ ਦੇ ਪਸ਼ੂ, ਪੰਛੀ, ਜਾਨਵਰ ਨੇ। ਤੇ ਪਤਰਸ ਨੂੰ ਭੁੱਖ ਲੱਗੀ ਸੀ ਤੇ ਇੱਕ ਆਵਾਜ਼ ਨੇ ਸਵਰਗ ਤੋਂ ਉਹਨੂੰ ਕਿਹਾ ਵੀ ਕੱਟ ਕੇ ਇਹਨਾਂ ਨੂੰ ਖਾ ਲਾ, ਕੱਟ ਕੇ ਇਹਨਾਂ ਨੂੰ ਖਾ ਲਾ। ਇਹ ਦੋ ਤਿੰਨ ਵਾਰ ਉਹਦੇ ਨਾਲ ਹੋਇਆ, ਪਰ ਉਹ ਕਹਿੰਦਾ ਵੀ ਮੈਂ ਤਾਂ ਕਦੇ ਭ੍ਰਿਸ਼ਟ ਚੀਜ਼ ਖਾਧੀ ਨਹੀਂ, ਵੀ ਕੁਛ ਪਸ਼ੂ, ਕੁਛ ਜਾਨਵਰ ਇਦਾਂ ਦੇ ਜਿਹੜੇ ਮੈਂ ਕਦੇ ਖਾਧੇ ਨਹੀਂ। ਤੋ ਆਵਾਜ਼ ਨੇ ਕਿਹਾ ਸਵਰਗ ਤੋਂ ਆਈ, ਜਿਹਨੂੰ ਮੈਂ ਸ਼ੁੱਧ ਠਹਿਰਾ ਦਿੱਤਾ, ਤੂੰ ਉਹਨੂੰ ਅਸ਼ੁੱਧ ਨਹੀਂ ਕਹਿ ਸਕਦਾ। ਹਾਲੇਲੂਇਆ। ਗੱਲ ਸਮਝਣ ਦੀ ਲੋੜ ਹੈ। ਇੱਥੇ ਕੀ ਸੀਗਾ? ਯਹੂਦੀ ਤੇ ਗੈਰ ਕੌਮਾਂ ਦਾ ਆਪਸ 'ਚ ਕੋਈ ਖਾਣਾ ਪੀਣਾ, ਮਿਲਣਾ ਵਰਤਣਾ ਨਹੀਂ ਸੀ। ਔਰ ਪਤਰਸ ਦਾ ਇਹ ਭੁਲੇਖਾ ਦੂਰ ਕਰਨ ਦੇ ਵਾਸਤੇ ਕਿ ਹੁਣ ਗੈਰ ਕੌਮਾਂ ਦੇ ਲਈ ਵੀ ਯੀਸ਼ੂ ਮਸੀਹ ਨੇ ਰਾਹ ਖੋਲ੍ਹ ਦਿੱਤਾ ਹੈ, ਇਹ ਉਹਨੂੰ ਸਮਝਾਉਣ ਦੇ ਵਾਸਤੇ ਉਹਨੇ ਚਾਦਰ ਜਿਹੜੀ ਉੱਤੋਂ ਲਮਕਦੀ ਹੋਈ ਦਿਖਾਈ ਸੀ ਉਸ ਨੂੰ। ਤਾਂ ਪਤਰਸ ਕਹਿੰਦਾ ਅਜੇ ਇਹਨਾਂ ਗੱਲਾਂ ਦੀ ਚਿੰਤਾ ਵਿੱਚ ਪਿਆ ਹੀ ਹੋਇਆ ਸੀ, ਵਿਚਾਰਾਂ ਵਿੱਚ ਪਿਆ ਹੋਇਆ ਸੀ ਵੀ ਇਸ ਦਰਸ਼ਨ ਦਾ ਕੀ ਅਰਥ ਹੈ। ਤਾਂ ਕਹਿੰਦਾ ਦੋ ਮਨੁੱਖਾਂ ਨੇ ਬੂਹੇ ਤੇ ਆ ਕੇ ਆਵਾਜ਼ ਮਾਰ ਦਿੱਤੀ ਕਿ ਸ਼ਮੌਨ ਪਤਰਸ ਜਿਹੜਾ ਹੈ ਉਹ ਇੱਥੇ ਹੀ ਰੁਕਿਆ ਹੋਇਆ। ਤਾਂ ਕਹਿੰਦਾ ਫਿਰ ਉਹਨਾਂ ਨੇ ਆ ਕੇ ਗੱਲਾਂ ਕੀਤੀਆਂ, ਤਾਂ ਇਹ ਦਰਸ਼ਨ ਦੀ ਸਮਝ ਮੈਨੂੰ ਆ ਗਈ। ਹਾਲੇਲੂਇਆ। ਤੋ ਇੱਥੇ ਕੀ ਹੋਇਆ ਕਿ ਗੈਰ ਕੌਮਾਂ ਦੇ ਲਈ ਪਤਰਸ ਤੁਰ ਪਿਆ, ਕਰਨੇਲੀਅਸ ਦੇ ਘਰ ਵਿੱਚ ਗਿਆ। ਉਦੋਂ ਪੈਦਲ ਲੋਕ ਸਫ਼ਰ ਕਰਕੇ ਜਾ ਰਹੇ ਸੀ ਔਰ ਕਰਨੇਲੀਅਸ ਨੇ ਵੀ ਆਪਣੇ ਘਰ ਵਿੱਚ ਆਪਣੇ ਰਿਸ਼ਤੇਦਾਰ ਭੈਣ ਭਰਾ ਸੱਦ ਲਏ ਤੇ ਉਹ ਰਾਹ ਦੇ ਉੱਤੇ ਪਿੰਡ ਦੇ ਬਾਹਰ-ਬਾਹਰ ਜਾ ਕੇ ਖੜ੍ਹਾ ਇੰਤਜ਼ਾਰ ਕਰ ਰਿਹਾ ਸੀ ਕਿ ਕਦੋਂ ਰੱਬ ਦੇ ਦਾਸ ਆਣ, ਕਦੋਂ ਆਦਰ ਵੇਖੋ, ਅਧੀਨਗੀ ਵੇਖੋ ਬੰਦੇ ਦੀ ਕਿੰਨੀ ਹੈ, ਕਿਉਂਕਿ ਉਹਦੀ ਸਵਰਗਦੂਤ ਨੇ ਅਗਵਾਈ ਕਰ ਰਹੀ ਸੀ ਵੀ ਤੂੰ ਪਤਰਸ ਨੂੰ ਬੁਲਵਾ ਲੈ। ਔਰ ਜਦ ਉਹ ਇਹਨਾਂ ਗੱਲਾਂ ਦੀ ਚਿੰਤਾ ਵਿੱਚ ਪਿਆ ਹੋਇਆ, ਸਾਰਾ ਕੁਝ ਉਹਦੇ ਉੱਤੇ ਖੁੱਲ੍ਹ ਗਿਆ। ਔਰ ਹੁਣ ਉਹ ਕੀ ਕਰ ਰਿਹਾ ਕਿ ਰਸਤੇ ਤੇ ਜਾ ਕੇ ਇੰਤਜ਼ਾਰ ਕਰ ਰਿਹਾ। ਤੇ ਜਦ ਉਹ ਮਿਲਿਆ ਤਾਂ ਕਹਿੰਦਾ ਉਹਨੇ ਝੁੱਕ ਕੇ ਉਹਨਾਂ ਨੂੰ ਸਜਦਾ ਕੀਤਾ। ਤਾਂ ਪਤਰਸ ਨੇ ਕਿਹਾ, ਨਾ ਬਈ, ਇਦਾਂ ਨਾ ਕਰ, ਮੈਂ ਵੀ ਇੱਕ ਮਨੁੱਖ ਹੀ ਹਾਂ ਤੇਰੇ ਵਰਗਾ, ਤੇ ਆਪਾਂ ਸਾਰੇ ਭਾਈ ਹਾਂ, ਕੋਈ ਗੱਲ ਨਹੀਂ, ਹੈ ਨਾ, ਵੱਡੇ ਛੋਟੇ ਦਾ ਕੋਈ ਭੇਦ ਨਹੀਂ ਹੈ। ਤੋ ਸਮਝ ਲਓ ਹੁਣ ਤੁਸੀਂ ਕਿ ਉੱਥੇ ਪਵਿੱਤਰ ਆਤਮਾ ਨੇ ਅਗਵਾਈ ਕੀਤੀ ਪਤਰਸ ਦੀ, ਕਰਨੇਲੀਅਸ ਦੀ, ਤੇ ਗੈਰ ਕੌਮਾਂ ਦੇ ਲਈ ਪਹਿਲੀ ਵਾਰੀ ਬਾਈਬਲ ਦੇ ਅੰਦਰ ਇੱਥੇ ਸੇਵਕਾਈ ਸ਼ੁਰੂ ਹੋਈ ਹੈ। ਪਹਿਲੀ ਵਾਰੀ, ਪਹਿਲੀ ਵਾਰੀ ਅਨਿਆ ਜਾਤੀ ਦੇ ਲੋਕਾਂ ਨੂੰ ਤੋਬਾ ਤੇ ਬਪਤਿਸਮਾ ਕਰਵਾਇਆ ਗਿਆ, ਉਹ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਇੱਕ ਹੀ ਨਾਮ ਹੈ ਜਿਸ ਤੋਂ ਅਸੀਂ ਬਚਾਏ ਜਾਣਾ। ਰਸੂਲਾਂ ਦੇ ਕਰਤੱਬ 4 ਦੀ 12, ਆਕਾਸ਼ ਦੇ ਹੇਠਾਂ ਮਨੁੱਖਾਂ ਦੇ ਵਿੱਚ ਕੋਈ ਦੂਜਾ ਨਾਮ ਨਹੀਂ ਦਿੱਤਾ ਗਿਆ ਜਿਸ ਤੋਂ ਅਸੀਂ ਬਚਾਏ ਜਾਣਾ ਹੈ, ਤੇ ਉਹ ਨਾਮ ਪ੍ਰਭੂ ਯਿਸੂ ਮਸੀਹ ਹੈ। ਇਹ ਭੇਦ ਦੀਆਂ ਗੱਲਾਂ ਨੇ ਭੈਣ ਭਰਾਵੋ। ਜਿਹੜੇ ਲੋਕ ਕਹਿੰਦੇ ਨੇ ਕਿ ਰਸੂਲਾਂ ਦੇ ਕਰਤੱਬ ਦੀ ਕਿਤਾਬ ਇੱਕ ਇਤਿਹਾਸ ਦੀ ਕਿਤਾਬ ਹੈ ਕੇਵਲ। ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ, ਜਿੰਨੇ ਚੈਪਟਰ ਪੜ੍ਹੋਗੇ, ਲਿਖਿਆ ਦੂਤਾਂ ਨੇ ਗਵਾਹੀ ਕੀਤੀ, ਪਵਿੱਤਰ ਆਤਮਾ ਨੇ ਗਵਾਹੀ ਕੀਤੀ, ਪਵਿੱਤਰ ਆਤਮਾ ਉਤਰਿਆ, ਜ਼ਮੀਨ ਹਿੱਲ ਗਈ, ਧਰਤੀ ਹਿੱਲ ਗਈ, ਕਮਰੇ ਹਿੱਲ ਗਏ, ਜੇਲ੍ਹਾਂ ਦੇ ਦਰਵਾਜ਼ੇ ਖੁੱਲ੍ਹ ਗਏ, ਪਵਿੱਤਰ ਆਤਮਾ ਨੇ ਬੇੜੀਆਂ ਤੋੜ ਦਿੱਤੀਆਂ। ਭੈਣ ਭਰਾਵੋ, ਇਹ ਯੀਸ਼ੂ ਮਸੀਹ ਦਾ, ਇਹ ਪਵਿੱਤਰ ਆਤਮਾ ਦਾ, ਇਹ ਸਾਡੇ ਪਰਮੇਸ਼ਰ ਦਾ ਸਿੰਘਾਸਨ ਸੀ, ਸਿੰਘਾਸਨ ਹੈ ਤੇ ਸਿੰਘਾਸਨ ਹੀ ਰਵੇਗਾ। ਕਿਹੜਾ? ਰਸੂਲਾਂ ਦੇ ਕਰਤੱਬ ਦੀ ਸੇਵਕਾਈ, ਰਸੂਲਾਂ ਦੇ ਕਰਤੱਬ ਦੀ ਕਿਤਾਬ ਅਤੇ ਰਸੂਲਾਂ ਦੀਆਂ ਲਿਖੀਆਂ ਹੋਈਆਂ ਪੱਤਰੀਆਂ ਸਾਰੀਆਂ ਸਾਰੀਆਂ ਪਰਮੇਸ਼ਰ ਦਾ ਸਿੰਘਾਸਨ ਹੈ। ਪਰਮੇਸ਼ਰ ਦਾ ਪਵਿੱਤਰ ਆਤਮਾ ਇਸ ਜਗ੍ਹਾ ਦੇ ਉੱਤਰ ਕੇ ਰਾਜ ਕਰਦਾ ਆ ਔਰ ਉਹਨੇ ਉਦੋਂ ਵੀ ਰਾਜ ਕੀਤਾ ਸੀ ਔਰ ਅੱਜ ਵੀ ਉਹ ਇਸੇ ਤਖਤ ਦੇ ਉੱਤੇ ਬਿਰਾਜਮਾਨ ਹੈ ਤੇ ਰਾਜ ਕਰ ਰਿਹਾ। ਜੋ ਲੋਕ ਇਸ ਸੇਵਕਾਈ ਨੂੰ ਐਕਸੈਪਟ ਕਰਦੇ ਨੇ, ਕਬੂਲ ਕਰਦੇ ਨੇ, ਉਹ ਪਵਿੱਤਰ ਆਤਮਾ ਦੀ ਅਗਵਾਈ ਦੇ ਥੱਲੇ ਚੱਲ ਰਹੇ ਨੇ। ਹਾਲੇਲੂਇਆ। ਤੁਹਾਨੂੰ ਕੋਈ ਸ਼ੰਕਾ ਹੋਵੇ, ਕਮੈਂਟ ਵਿੱਚ ਮੈਨੂੰ ਗੱਲਾਂ ਬਾਤਾਂ ਕਰ ਸਕਦੇ ਹੋ, ਪੁੱਛ ਸਕਦੇ ਹੋ। ਮੈਂ ਖੁੱਲ੍ਹੀ ਡਿਬੇਟ ਕਰਨ ਦੇ ਲਈ ਵੀ ਕਿਸੇ ਦੇ ਨਾਲ ਤਿਆਰ ਹਾਂ। ਮੈਨੂੰ ਕਿਸੇ ਨੇ ਗੱਲਬਾਤ ਕਰਨੀ ਹੋਵੇ ਤਾਂ ਮੈਂ ਪਰਮੇਸ਼ਰ ਦੀ ਕਿਰਪਾ ਦੇ ਨਾਲ ਬੜੀ ਹੀ ਜਿੰਨੀ ਕੁ ਮੈਂ ਸਮਝ ਰੱਖਦਾ ਹਾਂ, ਮੈਨੂੰ ਪ੍ਰਭੂ ਨੇ ਬੁੱਧੀ ਦਿੱਤੀ ਹੈ, ਮੈਂ ਹਰ ਗੱਲ ਦਾ ਉੱਤਰ ਦੇਣ ਦੇ ਲਈ ਤਿਆਰ ਹਾਂ। ਔਰ ਜਿਹੜੀ ਗੱਲ ਮੈਂ ਨਹੀਂ ਜਾਣਦਾ, ਉਹ ਮੈਂ ਸੈਮਨਰੀ ਤੇ PhD ਪਾਏ ਲੋਕਾਂ ਕੋਲੋਂ ਸਿੱਖਦਾ ਹੀ ਰਹਿੰਦਾ ਅਕਸਰ ਹੀ। ਤੇ ਕੋਈ ਹੋ ਸਕਦਾ ਕੋਈ ਸੁਣੇ ਤੇ ਮੈਨੂੰ ਸਿਖਾ ਦੇਵੇ ਕਿ ਇਹ ਬਪਤਿਸਮਾ, ਇਹ ਸਿੱਖਿਆ ਰੋਂਗ ਹੈ। ਚਾਬੀਆਂ ਕੀ ਸੀ ਪਤਰਸ ਦੇ ਕੋਲੇ? ਚਾਬੀਆਂ ਇਹੋ ਸੀ ਕਿ ਉਹ ਜਾ ਕੇ ਚਾਬੀ ਲਾਉਂਦਾ ਸੀ, ਲੋਕਾਂ ਨੂੰ ਕਹਿੰਦਾ ਸੀ ਤੋਬਾ ਕਰੋ ਅਤੇ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਲਵੋ। ਇਹੋ ਹੀ ਚਾਬੀ ਹੈ ਮੇਰੇ ਭੈਣ ਭਰਾਵੋ, ਹੋਰ ਕੋਈ ਚਾਬੀ ਨਹੀਂ ਸੀ। ਜਿਹੜੇ ਲੋਕ ਕਹਿੰਦੇ ਪਤਰਸ ਗਲਤ ਸੀਗਾ, ਉਹ ਪਤਰਸ 'ਚ ਸੈਂਕੜੋਂ ਗਲਤੀਆਂ ਹੋ ਸਕਦੀਆਂ ਨੇ, ਪਤਰਸ ਅਨਪੜ੍ਹ ਹੋ ਸਕਦਾ ਹੈ, ਪਰ ਪਤਰਸ ਦੇ ਉੱਤੇ ਜਦ ਪਵਿੱਤਰ ਆਤਮਾ ਆ ਗਿਆ ਤਾਂ ਪਤਰਸ ਉਹ ਪਤਰਸ ਨਹੀਂ ਰਿਹਾ, ਪਤਰਸ ਬਦਲ ਚੁੱਕਾ ਸੀ। ਪਤਰਸ ਪਹਿਲਾਂ ਵਾਲਾ ਪਤਰਸ ਨਹੀਂ ਰਿਹਾ। ਪਤਰਸ ਨੂੰ ਪਵਿੱਤਰ ਆਤਮਾ ਨੇ ਉਹਦਾ ਨਵਾਂ ਜਨਮ ਕਰ ਦਿੱਤਾ ਸੀ, ਉਹਦੇ ਪਾਪ ਸਾਰੇ ਧੋ ਦਿੱਤੇ ਸੀ ਔਰ ਉਸ ਨੂੰ ਨਵਾਂ ਜਨਮ ਦੇ ਦਿੱਤਾ ਸੀ। ਨਵਾਂ ਜਲ ਔਰ ਆਤਮਾ ਤੋਂ ਜਨਮ ਪਾਇਆ ਹੋਇਆ ਬੰਦਾ ਉਹ ਉੱਠ ਕੇ ਖੜਾ ਹੋ ਗਿਆ ਸੀ ਔਰ ਉਹ ਪਰਮੇਸ਼ਰ ਦੀ ਸੇਵਕਾਈ ਦਾ ਮੁੱਢ ਉਸ ਨੇ ਉੱਥੋਂ ਸ਼ੁਰੂ ਕੀਤਾ। ਪਹਿਲੀ ਵਾਰ ਇਸ ਧਰਤੀ ਦੇ ਉੱਤੇ ਜੇ ਕਿਤੇ ਮਸੀਹ ਕਲੀਸਿਆ ਦੀ ਸ਼ੁਰੂਆਤ ਹੋਈ ਹੈ ਤਾਂ ਉਹ ਇਹਨਾਂ 11 ਚੇਲਿਆਂ ਤੋਂ ਹੋਈ ਹੈ। ਔਰ 14 ਸਾਲਾਂ ਦੇ ਬਾਅਦ 54 AD ਸੰਨ ਦੇ ਵਿੱਚ, ਕੱਲੇ 54 ਦੇ ਵਿੱਚ ਆ ਕੇ ਸੰਤ ਪੌਲਸ ਇਸ ਸੇਵਕਾਈ ਦੇ ਵਿੱਚ ਸ਼ਾਮਲ ਹੋ ਜਾਂਦਾ। ਪ੍ਰਭੂ ਤੁਹਾਨੂੰ ਬਰਕਤ ਦੇਵੇ, ਤੁਹਾਨੂੰ ਆਸ਼ੀਸ਼ ਦੇਵੇ। ਆਓ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ। ਸਾਡੇ ਅਸਮਾਨੀ ਬਾਪ, ਤੇਰਾ ਧੰਨਵਾਦ ਹੋ, ਤੇਰਾ ਸ਼ੁਕਰ ਹੋ ਪ੍ਰਭੂ ਜੀ। ਔਰ ਖੁਦਾਵੰਦ, ਤੇਰਾ ਵਚਨ ਸਾਡੇ ਸਾਰੇ ਭੁਲੇਖੇ ਦੂਰ ਕਰ ਦਿੰਦਾ ਹੈ। ਪਿਆਰੇ ਪ੍ਰਭੂ ਜੀ, ਅਸੀਂ ਤੇਰਾ ਵਚਨ ਪੜ੍ਹਿਆ ਪ੍ਰਭੂ, ਸਾਨੂੰ ਪਤਾ ਲੱਗਿਆ ਕਿ ਰਸੂਲਾਂ ਦੇ ਕਰਤੱਬ ਦੀ ਕਿਤਾਬ ਤੇਰਾ ਤਖਤ ਹੈ, ਤੇਰਾ ਸਿੰਘਾਸਨ ਹੈ। ਪ੍ਰਭੂ ਜੀ, ਤੇਰਾ ਧੰਨਵਾਦ ਹੋਵੇ, ਸ਼ੁਕਰ ਹੋਵੇ। ਔਰ ਪਿਆਰੇ ਪ੍ਰਭੂ, ਤੂੰ ਆਪਣੇ ਵਚਨ ਦੇ ਵਿੱਚੋਂ ਸਾਨੂੰ ਇਹ ਗੱਲਾਂ ਸਿਖਾਉਣਾ, ਤੇਰਾ ਧੰਨਵਾਦ ਕਰਦੇ ਹਾਂ। ਪਿਆਰੇ ਪ੍ਰਭੂ, ਅਸੀਂ ਜੋਸ਼ ਵਿੱਚ ਬੋਲਦੇ ਹਾਂ, ਪਰ ਅਸੀਂ ਹੋਸ਼ ਵਿੱਚ ਲੋਕਾਂ ਨੂੰ ਜਵਾਬ ਦੇਣ ਵਾਲੇ ਹੋਈਏ। ਪਿਆਰੇ ਪ੍ਰਭੂ, ਜੋ ਲੋਕ ਵਚਨ ਨੂੰ ਸੁਣਦੇ ਨੇ, ਤੂੰ ਜਾਣਦਾ ਕਿ ਮੇਰਾ ਹਿਰਦਾ ਹਰੇਕ ਦੇ ਲਈ ਪਿਆਰੇ ਪ੍ਰਭੂ ਜੀ ਖੁੱਲ੍ਹਾ ਹੋਇਆ ਹੈ। ਅਸੀਂ ਖੁਦਾਵੰਦ ਘਮੰਡ ਅਤੇ ਉੱਚੀਆਂ ਗੱਲਾਂ ਨਹੀਂ ਕਰਦੇ। ਪਿਆਰੇ ਪ੍ਰਭੂ, ਅਸੀਂ ਵੀ ਅਨਪੜ੍ਹ ਹੀ ਲੋਕ ਹਾਂ, ਪਰ ਤੇਰੀ ਕਿਰਪਾ ਹੋਈ ਅਸੀਂ ਤੇਰੇ ਵਚਨ ਨੂੰ ਜਾਣਿਆ ਤੇ ਅਸੀਂ ਚਾਹੁੰਦੇ ਹਾਂ ਪ੍ਰਭੂ ਕਿ ਹਰੇਕ ਮਨੁੱਖ ਸੱਚਾਈ ਦੇ ਵਚਨ ਨੂੰ ਜਾਣ ਲਵੇ। ਤੇਰਾ ਧੰਨਵਾਦ ਹੋ, ਸ਼ੁਕਰ ਹੋ, ਕਿਉਂਕਿ ਮਸੀਹ ਵਿਰੋਧੀ ਦਾ ਆਤਮਾ ਇਹਨਾਂ ਦਿਨਾਂ ਦੇ ਅੰਦਰ ਬੜੀ ਜ਼ੋਰ ਸ਼ੋਰ ਨਾਲ ਕੰਮ ਕਰ ਰਿਹਾ। ਪਿਆਰੇ ਪ੍ਰਭੂ, ਤੂੰ ਮਸੀਹ ਵਿਰੋਧੀ ਦੇ ਆਤਮਾ ਦੀ ਅਗਵਾਈ ਦੇ ਵਿੱਚੋਂ ਆਪਣੇ ਲੋਕਾਂ ਨੂੰ ਛੁਡਾ। ਤੇਰਾ ਨਾਮ ਮੁਬਾਰਕ ਹੋਵੇ, ਉੱਚਾ ਹੋਵੇ। ਇਹ ਬੇਨਤੀ ਪ੍ਰਾਰਥਨਾ ਸੁਣ ਸਵੀਕਾਰ ਕਰ। ਪਿਆਰੇ ਪ੍ਰਭੂ ਯੀਸ਼ੂ ਮਸੀਹ, ਤੇਰੇ ਮਿੱਠੇ ਪਿਆਰੇ ਨਾਮ ਵਿੱਚ ਹੋ ਕੇ ਮੰਗਦੇ ਹਾਂ, ਆਮੀਨ। ਸਭ ਨੂੰ ਜੈ ਮਸੀਹ ਕੀ।